ਆ ਭਾਜੀ ਮੈਂ ਦੀਪਕ ਕੁਮਾਰ ਹਾਂ ਇਹ ਮੇਰੇ ਬਿਜ਼ਨਸ 파ਟਨਰ ਬਲਜਿੰਦਰ ਸਿੰਘ ਰਿਆਨ ਸਾਡਾ ਨਿਊ ਵੈਬਰਸ ਅਕੈਡਮੀ ਪਟਾਲਾ ਹੈ ਅਈ ਰੂਟੀਨ ਚ ਆਪਣੇ ਬਹਿ ਕੇ ਕੰਮ ਕਰ ਰਹੀ ਇੱਥੇ ਬੜਾ ਕੋਈ ਗੱਲਬਾਤ ਨਹੀਂ ਹੈ ਕੋਈ 15 ਤੋਂ 20 ਮੁੜੇ ਆਏ ਨੇ ਤੇ ਥੱਲੇ ਆ ਕੇ ਕੋਈ ਗੱਲਬਾਤ ਕਰ ਰਹੇ ਮੇਰੇ ਵੱਡੇ ਭਰਾ ਨੇ ਮੈਨੂੰ ਬੁਲਾਇਆ ਕਿ ਥੱਲੇ ਆਓ ਕਿ ਥੱਲੇ ਮੁੜੇ ਆਏ ਕੋਈ ਗੱਲਬਾਤ ਕਰ ਰਹੇ ਨੇ ਵਾਵਾ ਜਣੇ ਇਹ ਬੜਾ ਸਮਝਾ ਰਹੇ ਉਹਨਾਂ ਨੂੰ ਪਿਆਰ ਨਾਲ ਕੀ ਗੱਲਬਾਤ ਕਿਸ ਤਰ੍ਹਾਂ ਕੋਈ ਨਿੱਜੀ ਜੀ ਗੱਲਬਾਤ ਹੈ ਜੀ ਇੱਕ ਆਪਣੇ ਸਕੂਟੀ ਤੋਂ ਤੇ ਕੋਈ ਮਤਲਬ 3 ਤੋਂ 4 ਦਿਨ ਪਹਿਲਾਂ ਦੀ ਗੱਲ ਹੈ ਤੇ ਉਹ ਆਏ ਤੇ ਉਹਨਾਂ ਨੂੰ ਸਮਝਾਈ ਰਹੇ ਬੜੇ ਐਗਰੈਸ਼ਨ ਚ ਸੀ ਤੇ ਆ ਕੇ ਸਾਡ ਨੂੰ ਕਟਾਣਾ ਸ਼ੁਰੂ ਕਰਤਾ ਵਾ ਤੇ ਆਪਣੇ ਰਿਵੋਲਵਰ ਕੱਢਿਆ ਤੇ ਅਸੀਂ ਵੀ ਆਪਣੇ ਬਚਾਅ ਚ ਰਿਵੋਲਵਰ ਕੱਢਿਆ ਤੇ ਉਹ ਬਬਲ ਲੜਾਈ ਦੇਖੋ ਤੁਹਾਡੇ ਸਾਹਮਣੇ ਹੈ ਕਿ ਸਾਡਾ ਕਿੰਨੀ ਲਾ ਕੇ ਗਏ ਨੇ ਬੜੇ ਬਰਾਦ ਨੂੰ ਆ ਛੋਟਾ ਇੱਕ ਉਹਨਾਂ ਨੂੰ ਚੰਗਾ ਕੁੱਟ ਕੇ ਗਏ ਨੇ ਤੇ ਸਾਡੇ ਰਿਵੋਲਵਰ ਜਿਹੜਾ ਉਹ ਲਾਇਸੈਂਸੀ ਉਹ ਲੜਾਈ ਗੱਲ ਇਹ ਹੈ ਕਿ ਤਿੰਨ ਚਾਰ ਦਿਨ ਪਹਿਲਾਂ ਕਿਉਂਕਿ ਸਾਡੇ ਆਪਣੇ ਸਟੂਡੈਂਟ ਬਹੁਤ ਹੁੰਦੇ ਆ ਪਾਰਕਿੰਗ ਸਾਡੀ ਆਪਣੀ ਆ ਅਨਨੋਨ ਕੋਈ ਸਕੂਟੀ ਲਗਾ ਗਿਆ ਤੇ ਅਸੀਂ ਦੇਖਿਆ ਕਿ ਅਨਨੋਨ ਲਗਾ ਗਿਆ ਕੋਈ ਨਾ ਸਾਡੇ ਰੈਸਟੋਰੈਂਟ ਚ ਆਇਆ ਨਾ ਸਾਡਾ ਸਟੂਡੈਂਟ ਸੀ ਤੈ ਤੂੰ ਸਿੱਧਾ ਲਗਾ ਕੇ ਜੋ ਚੋਰੀ ਹੋ ਜੇਗੀ ਤੇ ਕੌਣ ਜੁਮਾਰਾ ਆ ਆ ਤੁਹਾਡੀ ਸਕੂਟੀ ਲੈ ਜਾ ਕੋਈ ਗੱਲ ਹੀ ਨਹੀਂ ਕੰਮ ਖਤਮ ਅੱਜ ਉਹ ਨਿੱਕੀ ਜਿਹੀ ਗੱਲ ਤੋਂ ਖਾਰ ਖਾ ਕੇ ਉਹਨਾਂ ਨੇ ਆਰਡਾ ਵੱਡਾ ਕੰਮ ਕਰ ਦਿੱਤਾ ਅੱਜ ਉਹ ਵੀ ਗੱਲ ਹੈ ਗੋਲੀ ਕਿਸੇ ਨੂੰ ਲੱਗ ਸਕਦੀ ਸੀ ਤੁਹਾਡੇ ਨੂੰ ਕਿੱਡੇ ਫਾਇਰ ਕੀਤੇਗੇ ਔਰ ਉਹਨਾਂ ਹੁਣ ਇਹ ਤੇ ਮੈਨੂੰ ਚ ਪਤਾ ਨਹੀਂ ਇਹ ਰਿਵਲਵਰ ਹੀ ਚਲ ਗਿਆ ਤੇ ਜਦੋਂ ਕਿਹੜੀ ਗੱਲ ਹੈ ਰਿਵਲਵਰ ਹੀ ਆ ਨਹੀਂ ਵੇਖੋ ਰੋਲੋ ਲੈ ਕੇ ਲਿਸੈਂਸੀ ਰਿਵਲਵਰ ਮੇਰਾ ਮੇਰੇ ਕੋਲ ਲਿਸੈਂਸ ਹੈ ਅੱਛਾ ਵਾਪਸ ਲੇਖੂ ਵੈਪਨ ਤਾਂ ਲੱਗ ਇੱਕ ਲੈ ਪੈ ਲੈ ਇੱਕ ਹੈਗਾ ਸੀ ਬ੍ਰਦਰ ਦਾ ਜੇ ਉਹ ਇਹ ਵੈਪਨ ਇਹਨਾਂ ਦਾ ਨਾ ਹੁੰਦਾ ਜੇ ਕੋਈ ਪਛਾਣੀ ਅੰਦਰ ਜਾਣ ਤੋਂ ਨੰਬਰ ਹੋ ਰਹੀ ਗੱਡੀ ਬਰਾਊਂਡ ਨੰਬਰ ਸੀ ਉਹਨਾਂ ਦੀ ਮੇਰਾ ਨਾਮ ਬਲਜਨਤਾ ਸਿੰਘ ਰਿਆੜ ਆ ਅਸੀਂ ਨੂੰ ਵੈਬਰ ਤੇ ਆਡੀਓ ਚਲਾਣ ਦੇ ਲਾਸਟ 17 ਸਾਲ ਤੋਂ ਇੱਥੇ ਸਦੀ ਸੈਂਟਰ ਸਦੀ ਸੈਂਟਰ ਹੈ ਜੀ ਆਲ ਸੈਂਟਰ ਹੈ ਉਹ ਥੱਲੇ ਆ ਦਾ ਰੈਸਟੋਰੈਂਟ ਬਿਸਟ੍ਰੋ ਕੈਲੀਫੋਰਨੀਆ ਠੀਕ ਆ ਜੀ ਅਨਨੋਨ ਪਰਸਨਾਂ ਜਾਨਦੇ ਨਹੀਂ ਆਏ ਕੌਣ ਆ ਕੌਣ ਨਹੀਂ ਆ ਮੇਰੇ ਮੇਰੇ ਨਾਲ ਪਹਿਲਾਂ ਤੂ ਤੂ ਮੈਂ ਵੀ ਕਿਚਨ ਚ ਗਏ ਆ ਮੈਂ ਕਿਚਨ ਚ ਕਿਉਂ ਆਏ ਲੈ ਕੇ ਲੈ ਰੈਸਟੋਰੈਂਟ ਕਿਚਨ ਚ ਗਏ ਅੰਤਰ ਵਰਗੇ ਆ ਉਹਨਾਂ ਨੇ ਅਗਰੈਸਿਵ ਬਣੇ ਛਤਾਵਨਾ ਕਰਸੂ ਹੋਏ ਆ ਮਾਲਕ ਇੱਥੇ ਦਾ ਮਾਲਕ ਇੱਥੇ ਆ ਮੈਂ ਥੱਲੇ ਮੈਂ ਪੁਲਿਸ ਅੱਡੇ ਜਾਂ ਤਾ ਕੇ ਮੈਂ 올ਡਜ ਪਰਸਨ ਪੁੱਛਿਆ ਆ ਕੇ ਕੀ ਗੱਲ ਆ ਅਗਰੈਸਿਵ ਹੋਣ ਲੱਗ ਪਏ ਮੇਰੀ ਗੱਡੀ ਸਕੂਟੀ ਕਿਹਨੇ ਲਾਈ ਹੰਦਰ ਮੈਂ ਬੋਲਦਾ ਸਕੂਟੀ ਲਾਈ ਹੀ ਅਨਨੋਨ ਲੜੀ ਲੈ ਕੇ ਆਏ ਦੀ ਗੱਡੀ ਬਿਠਾ ਕੇ ਲੈ ਜਾਂਦੇ ਯੋ ਤੁਹਾਡੀ ਸਕੂਟੀ ਚੋਰੀ ਹੋਈ ਸੀ ਤੀ ਹੰਨ ਪੁੱਛਿਆ ਆ ਕੇ ਕਹਿੰਦੇ ਦਿਖਾਓ ਰੋਜ਼ ਰੁਟੀਨ ਚੱਲਦਾ ਹੁੰਦਾ ਇਹਨੇ ਚੋਕੀ ਸਕੂਟੀ ਹੰਦਰ ਲਾਈ ਛੋਟੇ ਬਰਦਰ ਚਾਰ ਦਿਨ ਪੰਜ ਦਿਨ ਪਹਿਲੋਂ ਉਸੇ ਖੁੰਦਗਵਾਜੀ ਆ ਕੇ ਛੋਟੇ ਬਰਦਰ ਦਾ ਰਗਾਲੋੜੀ ਖੋ ਕੇ ਲੈ ਕੇ ਇਹਨੂੰ ਮਾਰ ਕੇ ਕੁੱਟ ਕੇ ਕਦਨ ਨੂੰ ਹੀ ਮਾਰਿਆ ਮੈਂ ਤਾਂ ਭੱਜ ਕੇ ਉੱਤੇ ਆ ਗਿਆ ਆਪਣੇ ਬਚਾਅ ਵਾਸਤੇ ਮੈਂ ਉਹ ਉਹਨਾਂ ਨੇ ਪਰਿ ਜੋ ਜੀਰੋ ਕੋਟਲੇ ਪਏ ਉਹਦੀ ਵੀਡੀਓ ਰੀਕੋਰਡਿੰਗ ਕੈਮਰੇ ਸਾਹਮਣੇ ਆ ਲਾਲ ਆਰਡਰ ਬਿਲਕੁਲ ਜ਼ੀਰੋ ਹੋ ਗਿਆ ਸਾਡਾ ਸ਼ਹਿਰ ਦਾ ਅਸੀਂ ਸ਼ਹਿਰ ਚ ਹੱਪ ਆ ਅਸੀਂ 17 ਸਾਲ ਤੋਂ ਬੈਠੇ ਆ ਬੀਰਸ ਕੰਡੇ ਆ ਅਸੀਂ ਇੱਕ ਸਟੱਡੀ ਸੈਂਟਰ ਚ ਚਲਾਉਂਦੇ ਨਾ ਗਏ ਬਦਵਾਸੀ ਕਰਨ ਵਾਲੇ ਬੰਦੇ ਆ ਤੁਸੀਂ ਕਦੋਂ ਤੁਸੀਂ ਨਾ ਫਾਇਰ ਕਰ ਹਾਂ ਅੱਗੇ ਨਾ ਕਿੱਥੇ ਆ ਇਹਨਾਂ ਨੇ ਵੀ ਕੀਤੇ ਮੈਨੂੰ ਕਿੰਨੇ ਤੋਂ 4 ਫਾਇਰ ਕੀਤੇ ਮੈਨੂੰ